ਮੈਂ ਜੋਗਿੰਦਰਪਾਲ, ਸਾਬਕਾ ਵਿਧਾਇਕ, ਡਿਸਟ੍ਰਿਕਟ ਪਠਾਨਕੋਟ, ਹਲਕਾ ਭੋਏ ਤੋਂ। ਮੈਂ ਅੱਜ ਚੇਨਈ ਤੋਂ ਲਾਈਵ ਹੋ ਰਿਹਾ MGM hospital ਤੋਂ। ਲਾਈਵ ਹੋਣ ਦਾ ਮੀਨਿੰਗ ਇਸ ਕਰਕੇ ਹੈ, ਇੱਕ ਥੋੜ੍ਹੀ ਮੇਰੀ ਸਿਹਤ ਖਰਾਬ ਹੈ ਤੇ ਮੈਂ ਆਪਣੇ ਹਲਕੇ ਦੀ, ਮੇਰਾ ਹਲਕਾ ਮੇਰਾ ਪਰਿਵਾਰ, ਉਹ ਸਾਰੇ ਮੇਰੇ ਪਰਿਵਾਰ ਨੂੰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ, 2 ਤਰੀਕ ਵੀਰਵਾਰ 12 ਵਜੇ ਰੰਧਾਵਾ ਸਾਹਿਬ, ਮੇਰੇ ਵੱਡੇ ਭਰਾ, ਜਿਨ੍ਹਾਂ ਨੂੰ ਪਾਰਲੀਮੈਂਟ ਹਲਕੇ ਗੁਰਦਾਸਪੁਰ ਤੋਂ ਟਿਕਟ ਦਿੱਤੀ ਗਈ ਹੈ, ਤੇ ਸਾਰੇ ਹੀ ਇਲਾਕੇ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਸਾਰੇ ਤਗੜੇ ਹੋ ਕੇ, ਜਿੰਨੇ ਮੇਰੇ ਕਾਂਗਰਸ ਦੇ ਵਰਕਰ ਹੈ, ਜਿੰਨੇ ਮੇਰੇ ਹਲਕੇ ਦੇ ਲੋਕੀ ਮੇਰੇ ਨਾਲ ਪਿਆਰ ਕਰਦੇ ਹੈ, ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ ਤੇ ਇਹ ਰੈਲੀ ਨੂੰ ਕਾਮਯਾਬ ਕਰਨਾ ਹੈ। ਇੱਥੋਂ ਹੀ ਜਿਹੜੀ ਮੁਹਿੰਮ ਹੈ, ਇਹ ਸ਼ੁਰੂ ਕਰਨੀ ਹੈ ਤੇ ਰੰਧਾਵਾ ਸਾਹਿਬ ਨੂੰ ਵੀ ਪਤਾ ਲੱਗ ਜੇ ਕਿ ਜੋਗਿੰਦਰਪਾਲ ਦੇ ਨਾਲ ਭੋਏ ਹਲਕੇ ਦੇ ਲੋਕੀ ਕਿੰਨਾ ਪਿਆਰ ਕਰਦੇ ਆ। ਤੇ ਮੈਂ ਵੀ 17 ਤੋਂ ਲੈ ਕੇ 22 ਤੱਕ ਆਪਣੇ ਹਲਕੇ ਨਾਲ ਜਿੰਨਾ ਮੈਂ ਪਿਆਰ ਕਰ ਸਕਦਾ ਸੀ, ਆਪਣੀ ਹੈਸੀਅਤ ਤੋਂ ਵੱਧ ਜਿੰਨਾ ਮੈਂ ਕੰਮ ਕਰਾ ਸਕਦਾ ਸੀ, ਮੈਂ ਕੰਮ ਕਰਾਇਆ ਹੈ। ਲੋਕਾਂ ਅੱਗੇ ਮੇਰੀ ਬੇਨਤੀ ਹੈ, ਮੈਂ 5 ਸਾਲ ਦੇ ਵਿੱਚ ਕੋਈ ਰਾਜ ਨਹੀਂ ਕੀਤਾ। ਮੈਂ ਐਜ਼ ਏ ਇੱਕ ਵਰਕਰ ਦੇ ਤੌਰ ਤੇ ਤੁਹਾਡਾ ਸੇਵਾਦਾਰ ਬਣ ਕੇ ਮੈਂ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਰ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਹੋ ਵੀ ਸਕਦੀ ਹੈ, ਕੋਈ ਇਨਸਾਨ ਇੱਕ ਗਲਤੀਆਂ ਦਾ ਪੁਤਲਾ ਹੈ, ਤੇ ਜੇ ਕੋਈ ਗਲਤੀ ਹੋ ਵੀ ਗਈ ਹੋਏਗੀ, ਤੇ ਇਸ ਕਰਕੇ ਮੇਰੀ ਹੁਣ ਸਾਰੇ ਵਰਕਰਾਂ ਅੱਗੇ, ਇਲਾਕੇ ਅੱਗੇ ਮੇਰੀ ਪ੍ਰਾਰਥਨਾ ਅਪੀਲ ਹੈ, ਤੁਸੀਂ ਉਹ ਗਲਤੀ ਨੂੰ ਦਰਕਿਨਾਰ ਕਰਕੇ ਤਗੜੇ ਹੋ ਕੇ ਤੁਸੀਂ ਇਹ ਦੱਸ ਦੇਣਾ ਵੀ ਜੋਗਿੰਦਰਪਾਲ ਅਗਰ ਚੇਨਈ ਹਸਪੀਟਲ 'ਚ ਐਡਮਿਟ ਹੈ, ਅਸੀਂ ਉਹਦੇ ਬਾਵਜੂਦ ਜੋਗਿੰਦਰਪਾਲ ਦੇ ਨਾਲ ਖੜ੍ਹੇ ਹਾਂ। ਅਸੀਂ ਆਪਣੇ ਆਪ ਨੂੰ ਸਭ ਜੋਗਿੰਦਰਪਾਲ ਹੀ ਸਮਝਦੇ ਹਾਂ ਔਰ ਰੰਧਾਵਾ ਸਾਹਿਬ ਨੂੰ ਇੱਕ ਯਕੀਨ ਦਵਾ ਕੇ ਭੇਜਣਾ ਵੀ ਅਸੀਂ ਭੋਏ ਹਲਕੇ ਦੇ ਵਿੱਚੋਂ ਤੁਹਾਨੂੰ ਲੀਡ ਨਾਲ ਜਿਤਾ ਕੇ ਭੇਜਾਂਗੇ। ਅਗਲਾ ਕੰਮ ਤੁਹਾਡਾ ਹੈ, ਸਾਡਾ ਜਿਹੜਾ ਫਰਜ਼ ਬਣਦਾ ਹੈ, ਅਸੀਂ ਤੁਹਾਨੂੰ ਪਾਰਲੀਮੈਂਟ ਦੇ ਵਿੱਚ ਸੈਂਟਰ 'ਚ ਭੇਜਣਾ ਹੈ। ਔਰ ਪਾਰਲੀਮੈਂਟ ਹਲਕੇ ਦੀਆਂ, ਖਾਸ ਕਰਕੇ ਜਿਹੜਾ ਮੇਰਾ ਭੋਆ ਹਲਕਾ ਹੈ, ਇਹ ਪਿਛੜਿਆ ਹੋਇਆ ਇਲਾਕਾ ਹੈ, ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ, ਜੰਮੂ ਐਂਡ ਕਸ਼ਮੀਰ ਦੇ ਨਾਲ ਬਾਰਡਰ ਲੱਗਦਾ ਹੈ, ਤੇ ਇਸ ਇਲਾਕੇ ਨੂੰ ਹਮੇਸ਼ਾ ਉੱਪਰ ਲੀਡਰ ਜਿਹੜੇ ਕਮਜ਼ੋਰ ਸਮਝਦੇ ਰਹੇ ਨੇ, ਪਰ ਮੇਰੀ ਹੁਣ ਆਪਣੇ ਪਰਿਵਾਰ ਅੱਗੇ ਮੇਰੀ ਬੇਨਤੀ ਹੈ, ਤੁਸੀਂ ਦੱਸਣਾ ਕਿ ਜੋਗਿੰਦਰਪਾਲ ਸਾਡਾ ਵਿਧਾਇਕ, ਅਸੀਂ ਕਮਜ਼ੋਰ ਨਹੀਂ। ਅਸੀਂ ਜਿਹੜਾ ਵੀ ਕੰਮ ਕਰਨੇ ਆ, ਤਗੜੇ ਹੋ ਕੇ ਕਰਦੇ ਆ, ਇਮਾਨਦਾਰੀ ਨਾਲ ਕਰਦੇ ਆ, ਵਫਾਦਾਰੀ ਨਾਲ ਕਰਦੇ ਆ। ਅਸੀਂ ਕਦੀ ਵੀ ਪਿੱਠ ਨਹੀਂ ਦੱਸੀ। ਫੇਰ ਮੇਰੀ ਆਪਣੇ ਹਲਕੇ ਦੇ, ਮੇਰਾ ਹਲਕਾ, ਮੇਰਾ ਪਰਿਵਾਰ, ਸਾਰੇ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਪਿੱਠ ਨਹੀਂ ਲੱਗਣੀ ਚਾਹੀਦੀ, ਤੁਹਾਡੀ ਪਿੱਠ ਨਹੀਂ ਲੱਗਣੀ ਚਾਹੀਦੀ, ਕਾਂਗਰਸ ਪਾਰਟੀ ਦੀ ਪਿੱਠ ਨਹੀਂ ਲੱਗਣੀ ਚਾਹੀਦੀ, ਖੜਗੇ ਸਾਹਿਬ ਦੀ ਪਿੱਠ ਨਹੀਂ ਲੱਗਣੀ ਚਾਹੀਦੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਜੀ ਦੀ ਪਿੱਠ ਨਹੀਂ ਲੱਗਣੀ ਚਾਹੀਦੀ। ਖਾਸ ਤੌਰ ਦੇ ਉੱਤੇ ਰਾਜਾ ਵੜਿੰਗ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੀ ਪਿੱਠ ਨਹੀਂ ਲੱਗਣੀ ਚਾਹੀਦੀ। ਤੁਸੀਂ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ, ਸੁੱਖੀ ਰੰਧਾਵੇ ਨੂੰ ਜਿਤਾ ਕੇ ਭੇਜਣਾ ਹੈ। ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ, ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ ਕਿ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ, ਸਾਰਾ ਪਰਿਵਾਰ ਸਾਡਾ ਠੀਕ ਰਹੇ, ਮੈਂ ਵੀ ਠੀਕ ਰਵਾਂ, ਤੁਸੀਂ ਵੀ ਠੀਕ ਰਹੋ। ਬਹੁਤ ਬਹੁਤ ਸਾਰਿਆਂ ਦਾ thanks ਹੈ। ਜੈ ਹਿੰਦ।